ਇਲੈਕਸ਼ਨ ਤੋਂ ਦੂਜੇ ਦਿਨ ਹੀ ਪੰਜਾਬ ਦੇ ਵਿੱਚ ਵੱਡੀ ਵਾਰਦਾਤ ਹੋਈ ਹੈ। ਦਰਅਸਲ ਪੰਜਾਬ ਦੇ ਵਿੱਚ ਇੱਕ ਪਿੰਡ ਦੇ ਵਿੱਚ ਜਿਹੜਾ ਆ ਸਰਪੰਚ ਦੇ ਭਰਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਆ। ਬਟਾਲਾ ਦੇ ਅਧੀਨ ਆਉਂਦਾ ਪਿੰਡ ਕਰਨਾਮਾ, ਜਿੱਥੇ ਦਾ ਰਹਿਣ ਵਾਲਾ ਬਲਬੀਰ ਸਿੰਘ ਸੀਗਾ। ਕਹਿੰਦੇ ਆ ਵੀ ਬਲਬੀਰ ਸਿੰਘ ਦੀ ਦੁਕਾਨ ਇਲੈਕਟ੍ਰਿਕ ਸਮਾਨ ਦੀ ਸੀਗੀ ਤੇ ਜਦੋਂ ਸ਼ਾਮਾਂ ਨੂੰ ਖੌਫੀਏ ਜੇ ਉਹ ਆਪਣੇ ਘਰ ਪਰਤਦਾ ਆ ਤੇ ਪਿੰਡ ਦੇ ਬਾਹਰ-ਬਾਹਰ ਉਸ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ। 5 ਤੋਂ 6 ਗੋਲੀਆਂ ਜਿਹੜੀਆਂ ਨੇ ਉਹਦੀ ਹਿੱਕ 'ਚ ਮਾਰੀਆਂ ਨੇ, ਉਹਦੀ ਮੌਤ ਹੋ ਗਈ ਆ। ਬਲਬੀਰ ਦੇ ਬੱਚੇ ਦੋ ਨੇ ਔਰ ਉਹਦਾ ਭਰਾ, ਵੱਡਾ ਭਰਾ ਸਰਪੰਚ ਹੈ। ਪਰ ਪਿੰਡ ਵਾਲੇ ਕਹਿੰਦੇ ਆ ਕਿ ਇਹਨਾਂ ਦਾ ਕਿਸੇ ਦੇ ਨਾਲ ਕੋਈ ਕਿਸੇ ਤਰੀਕੇ ਦਾ ਝਗੜਾ ਨਹੀਂ ਸੀਗਾ। ਇਹਦੀ ਦੁਕਾਨ ਸੀ, ਦੁਕਾਨ ਤੇ ਜਾਂਦਾ ਸੀ, ਦੁਕਾਨ ਤੋਂ ਵਾਪਸ ਆ ਜਾਂਦਾ ਸੀਗਾ ਔਰ ਜਿਹੜਾ ਗੁਰਮੀਤ ਸਿੰਘ ਸਰਪੰਚ ਆ, ਉਹਦਾ ਛੋਟਾ ਭਰਾ ਬਲਬੀਰ ਸੀਗਾ ਤੇ ਉਸ ਦਿਨ ਵੀ ਉਹ ਆਪਣੀ ਦੁਕਾਨ ਤੋਂ ਵਾਪਸ ਆ ਰਿਹਾ ਸੀਗਾ ਜਦੋਂ ਪਿੰਡ ਦੇ ਬਾਹਰ-ਬਾਹਰ ਕਰਨਾਮਾ ਦੇ ਵਿੱਚ ਉਸ ਦਾ ਕਤਲ ਕੀਤਾ ਗਿਆ ਆ ਔਰ ਇਹ ਜਿਹੜਾ ਮੌਤ ਦੇ ਘਾਟ ਉਤਾਰਿਆ ਗਿਆ, ਬੜੀ ਬੇਰਹਿਮੀ ਦੇ ਨਾਲ ਉਹਨੂੰ ਮੌਤ ਦਿੱਤੀ ਆ ਔਰ ਅਜੇ ਤੱਕ ਪਤਾ ਨਹੀਂ ਲੱਗਿਆ। ਕੋਈ ਕਹਿੰਦਾ ਕਿ ਇਹਨਾਂ ਦੀ ਨਿੱਜੀ ਰੰਜਿਸ਼ ਹੈ, ਕੋਈ ਕਹਿੰਦਾ ਪੁਰਾਣੀ ਦੁਸ਼ਮਣੀ ਹੈ, ਪਰ ਜਦੋਂ ਉਹਦੇ ਭਰਾ ਨਾਲ ਗੱਲ ਕੀਤੀ ਆ ਤੇ ਉਹ ਕਹਿੰਦਾ ਵੀ ਐਦਾਂ ਦਾ ਕੁਝ ਵੀ ਨਹੀਂ ਹੈਗਾ। ਸੋ ਫਿਲਹਾਲ ਇਹ ਬਹੁਤ ਵੱਡੀ ਤੇ ਬਹੁਤ ਮੰਦਭਾਗੀ ਖਬਰ ਕਿ ਇਲੈਕਸ਼ਨ ਰਿਜ਼ਲਟ ਤੋਂ ਦੂਸਰੇ ਦਿਨ ਹੀ ਜਿਹੜਾ ਆ ਇਹ ਵੱਡਾ ਕਾਰਨਾਮਾ ਹੋ ਗਿਆ। ਸਰਪੰਚ ਦੇ ਭਰਾ ਦਾ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਆ। ਹਾਲਾਂਕਿ ਭਰਾ ਦੇ ਨਾਲ ਵੀ ਗੱਲ ਹੋਈ, ਜਿਹੜਾ ਸਰਪੰਚ ਹੈ, ਉਹ ਕਹਿੰਦਾ ਵੀ ਸਾਡਾ ਕਿਸੇ ਦੇ ਨਾਲ ਕੋਈ ਐਡਾ ਰੰਜਿਸ਼ ਨਹੀਂ ਸੀ ਕਿ ਉਹ ਕਤਲ ਕਰ ਜਾਵੇ। ਫਿਲਹਾਲ ਪੁਲਿਸ ਨੇ ਜਿਹੜਾ ਆ ਉੱਥੋਂ ਖੋਲ ਬਰਾਮਦ ਕੀਤੇ ਨੇ, 5 ਤੋਂ 6 ਖੋਲ ਬਰਾਮਦ ਹੋਏ ਨੇ, ਬਾਕੀ ਛਾਣਬੀਣ ਕਰ ਰਹੀ ਹੈ ਔਰ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਸੋ ਬਹੁਤ ਮੰਦਭਾਗੀ ਖਬਰ, ਪੰਜਾਬ ਦੇ ਲਾਅ ਐਂਡ ਆਰਡਰ ਦੇ ਉੱਤੇ ਇੱਕ ਵਾਰ ਫਿਰ ਤੋਂ ਸਵਾਲ ਹੈ। ਫਿਲਹਾਲ ਸਾਡੀ ਗੱਲਬਾਤ ਵੀ ਹੋਈ ਆ, ਉਹ ਵੀ ਸੁਣਾਉਂਦੇ ਆ ਤੁਹਾਨੂੰ।
ਮੈਂ ਗੁਰਮੀਤ ਸਿੰਘ ਕਰਨਾਮੇ ਦਾ।
ਤੁਸੀਂ ਸਰਪੰਚ ਹੋ?
ਸਰਪੰਚ ਹਾਂ ਮੌਕੇ ਤੇ।
ਜਿਹਦੀ ਡੈਥ ਹੋਈ ਹੈ, ਇਹਦਾ ਨਾਂ ਕੀ, ਉਮਰ ਕਿੰਨੀ ਸੀ?
50 ਸਾਲ ਉਮਰ ਹੈ ਦੀ, ਬਲਬੀਰ ਸਿੰਘ ਨਾਂ, ਸ਼ਾਬੀ ਛੋਟਾ ਨਾਂ।
ਕੀ ਲੱਗਦੇ ਤੁਹਾਡੇ?
ਛੋਟਾ ਭਰਾ।
ਕੀ ਗੱਲ ਹੋਈ ਹੈ?
ਕੋਈ ਗੱਲ ਨਹੀਂ, ਸਾਨੂੰ ਕੋਈ ਇਹਨਾਂ ਦੀ ਕੋਈ ਦੁਸ਼ਮਣੀ ਨਹੀਂ, ਕੋਈ ਵੈਰ ਨਹੀਂ ਇਹਦਾ ਜੀ। ਹਾਂਜੀ।
ਹੋਇਆ ਕੀ ਹੈ?
ਇੱਥੇ ਰਾਤ ਹੀ ਆਇਆ ਤੇ ਗੋਲੀਆਂ ਮਾਰੀਆਂ ਗਏ ਨੇ।
ਕਿਹੜੀ ਜਗ੍ਹਾ ਹੈ?
ਇਹ ਰਸੂਲਪੁਰ ਪਿੰਡ ਪੈਂਦਾ, ਚਕੇਰੀ ਗੁਰਦੁਆਰਾ ਲਾਗੇ।
ਕਿੰਨੇ ਕੁ ਵਜੇ ਦੀ ਗੱਲ?
ਇਹ ਪਤਾ ਨਹੀਂ ਰਾਤ ਕਿੰਨੇ ਵਜੇ ਵੱਜਿਆ, ਸਾਨੂੰ ਨਹੀਂ ਕੋਈ ਪਤਾ, ਸਾਡੇ ਤੇ ਘਰੋਂ ਨਿਕਲਿਆ ਕਿਤੇ 9 ਵਜੇ ਨਾ।
ਉਹ ਵਿਆਹੇ ਸੀ?
ਹਾਂਜੀ, ਵਿਆਹੇ, ਦੋ ਬੇਟਾ ਇੱਕ ਬੇਟੀ ਆ ਦੇ।
ਕੋਈ ਰੰਜਿਸ਼ ਸੀ ਕਹਿੰਦਾ?
ਕੋਈ ਰੰਜਿਸ਼ ਨਹੀਂ ਇਹਦੀ।
ਪੁਲਿਸ ਪਾਰਟੀ ਪਹੁੰਚੀ ਮੌਕੇ ਤੇ?
ਹਾਂਜੀ, ਹਾਂਜੀ, ਪਹੁੰਚੀ ਹੈ ਜੀ।
ਕੀ ਕਹਿੰਦੀ ਪੁਲਿਸ?
ਹਾਲੇ ਆਪਣੀ ਛਾਣਬੀਣ ਕਰਨ ਦੇ।
ਤੁਹਾਨੂੰ ਸ਼ੱਕ ਵੀ ਹੈ?
ਨਹੀਂ, ਕੋਈ ਸ਼ੱਕ ਨਹੀਂ ਕਿ
ਬਲਬੀਰ ਸਿੰਘ ਹੈ, ਪੰਜ ਗਰਾਈਆਂ ਦਾ, ਪਿੱਛੋਂ ਪਿੰਡ ਦਾ, ਕਰਨਾਮੇ ਦਾ। ਤੇ ਪੰਜ ਗਰਾਈਆਂ ਅੱਡੇ ਤੇ ਇਹਦੀ ਇਲੈਕਟ੍ਰੀਸ਼ਨ ਦੀ ਦੁਕਾਨ ਹੈ। ਰਾਤੀ ਕਰੀਬ 9:20 ਦੇ ਕਰੀਬ ਉੱਥੋਂ ਤੁਰਿਆ ਤੇ ਇੱਥੇ ਅੱਜ ਸਵੇਰੇ ਇਨਫੋਰਮੇਸ਼ਨ ਮਿਲੀ ਆ ਤੋਂ ਘੰਟਾ ਕੁ ਪਹਿਲੇ ਕਿ ਇੱਕ ਡੈੱਡ ਬੋਡੀ ਪਈ ਹੈ ਇੱਥੇ ਕਾਰ ਦੇ ਵਿੱਚ, ਤੇ ਆ ਕੇ ਮੌਕੇ ਤੇ ਵੇਖਿਆ, ਨਜ਼ਦੀਕ ਖੋਲ ਵੀ ਪਏ ਨੇ ਤੇ ਅਸੀਂ ਫੋਰੈਂਸਿਕਸ ਜਿਹੜੀ ਟੀਮ ਇੰਤਜ਼ਾਰ ਕਰਦੇ ਪਏ ਹਾਂ, ਬਾਕੀ ਡੌਗ ਸਕੁਆਡ ਤੇ ਬਾਕੀ ਦੂਸਰੇ ਕਰਦੇ ਪਏ, ਤਫਤੀਸ਼ ਕਰ ਰਹੇ ਹਾਂ ਜੀ।
ਤਾਂ ਕਿੰਨੀਆਂ ਗੋਲੀਆਂ ਚੱਲੀਆਂ?
ਹੁਣ ਖੋਲ ਤੇ ਇੱਥੇ ਪੰਜ ਨਜ਼ਰ ਆ ਰਹੇ ਨੇ ਜੀ ਨਜ਼ਦੀਕ ਬਾਹਰਲੇ ਪਾਸੇ।
ਪਰਿਵਾਰ ਨਾਲ ਕੋਈ ਗੱਲ ਹੋਈ, ਕੋਈ ਰੰਜਿਸ਼?
ਹਾਂਜੀ, ਨਹੀਂ, ਕੋਈ ਰੰਜਿਸ਼ ਨਹੀਂ ਹੈਗੀ।